ਪਾਲ ਮਿੱਤਲ ਜੀ ਸਾਰੇ ਜੇ ਮੋਗਾ ਦੇ ਜਿਹੜਾ ਪਹਿਲੀ ਵਾਰੀ ਮਹਾਯਾਗ ਕਰਾਰਿਆ ਹੈ ਪੰਡਤ ਜੀ ਨੇ ਬੜੀ ਇਸ ਗੱਲ ਦੇ ਲਈ ਉਪਰਾਲੇ ਕੀਤੇ ਆ ਦੂਸਰੀ ਗੱਲ ਅੱਜ ਤੱਕ ਮੋਗਾ ਦੇ ਵਿੱਚ ਇਹ ਚੀਜ਼ ਨਹੀਂ ਸੀ ਹੋਈ ਜਦੋਂ ਇਹ ਕੀਤੀ ਗਈ ਹੈ ਮੋਗਾ ਦੇ ਵਿੱਚ ਸੋਚ ਸਮਝ ਕੇ ਕੀਤੀ ਗਈ ਹੈ ਕਿ ਇਸ ਦੇ ਵਿੱਚ ਲੋਕਾਂ ਨੂੰ ਵੱਧ ਤੋਂ ਵੱਧ ਧਰਮ ਨਾਲ ਵੀ ਜੋੜਿਆ ਜਾਵੇ ਨਸ਼ੇ ਪੱਤਿਆਂ ਤੋਂ ਵੀ ਦੂਰ ਕੀਤਾ ਜਾਵੇ ਤੇ ਲੋਕਾਂ ਨੂੰ ਇੱਕ ਵਿਵਸਥਾ ਕੀਤੀ ਜਾਵੇ ਕਿ ਲੋਕਾਂ ਨੂੰ ਫ੍ਰੀ ਬਿਲਕੁਲ ਫ੍ਰੀ ਕਿ ਲੋਕੇ ਅੱਗੇ ਸੋਚਦੇ ਆ ਕਿ ਸਾਡੇ ਕੋਲ ਪੈਸੇ ਨਹੀਂ ਆ ਅਸੀਂ ਹਵਨ ਉੱਤੀ ਕਿੱਦਾਂ ਪਾਣ ਆਵਾਂਗੇ ਇੱਥੇ ਬਿਲਕੁਲ ਫ੍ਰੀ ਉੱਤੀ ਪਾਈ ਜਾ ਰਹੀ ਹੈ ਇਸ ਲਈ ਲੋਕਾਂ ਨੂੰ ਵੱਧ ਤੋਂ ਵੱਧ ਆਉਣਾ ਚਾਹੀਦਾ ਕੀ ਮੈਸੇਜ ਕੀ ਦੋਗੇ ਸਮਾਈ ਸਰ ਇਹ ਮੈਸੇਜ ਮੇਰਾ ਇਹ ਹੈ ਕਿ ਦੋ ਚੀਜ਼ਾਂ ਇਹਦੇ ਵਿੱਚ ਕਿ ਸਭ ਤੋਂ ਪਹਿਲਾ ਮੈਸੇਜ ਹੈ ਕਿ ਜੋ ਵੀ ਲੋਕ ਹੈ ਜੋ ਚਾਇਨਾ ਡੋਰ ਦੀ ਵਰਤੋਂ ਕਰਦੇ ਆ ਚਾਹੇ ਉਹ ਦੁਕਾਨਦਾਰ ਵੀਰ ਹੈ ਚਾਹੇ ਉਹ ਭੈਣਾ ਹੈ ਚਾਹੇ ਕੋਈ ਭਰਾ ਹੈ ਚਾਹੇ ਕੋਈ ਸਾਡੇ ਮਾਪੇ ਹੈ ਉਹ ਬੱਚਿਆਂ ਨੂੰ ਜੋਰ ਕਰਦੇ ਆ ਜਾਂ ਬੱਚੇ ਜੋਰ ਕਰਦੇ ਉਸ ਤੋਂ ਪਹਿਲੀ ਗੱਲ ਤਾਂ ਸਭ ਤੋਂ ਦੂਰ ਰਹਿਣ ਉਸ ਨੂੰ ਬਿਲਕੁਲ ਕਾਨੂੰਨੀ ਜੋ ਕਾਨੂੰਨ ਬਣਾਇਆ ਸਰਕਾਰ ਨੇ ਉਸ ਕਾਨੂੰਨ ਨੂੰ ਪਾਲਣਾ ਕਰਨ ਤੇ ਕਾਨੂੰਨ ਦੀ ਉਲੰਘਣਾ ਨਾ ਕਰਦੇ ਚਾਇਨਾ ਡੋਰ ਦੀ ਵਰਤੋਂ ਬੰਦ ਕਰਨ ਦੂਸਰਾ ਜੋ ਪੰਡਤ ਜੀ ਨੇ ਇਸ ਤੇ ਵਿਵਸਥਾ ਕੀਤੀ ਹੈ ਮਹਾਜਗਤ ਦੀ ਉਸ ਮਹਾਜਗਤ ਦੇ ਵਿੱਚ ਸਾਰੇ ਲੋਕ ਮੋਗਾ ਦੇ ਮੋਗਾ ਤੋਂ ਆਸ-ਪਾਸੇ ਦੇ ਸ਼ਹਿਰ ਨਿਵਾਸੀ ਸਾਰੇ ਆ ਕੇ ਦਰਸ਼ਨ ਕਰਨ ਮਹਾਮਾਈ ਦਾ ਆਸ਼ੀਰਵਾਦ ਲੈਣ ਤੇ ਪੰਡੇ ਜੀ ਤੋਂ ਵੀ ਆਸ਼ੀਰਵਾਦ ਲੈਣ। ਇਹ ਨਾਮ ਹੈ ਤੁਹਾਡਾ ਮਹੇਸ਼ਵੰਸਲ ਸૌ ਤੋਂ ਪਹਿਲਾਂ ਤਾਂ ਆਚਾਰੀਆ ਆਨੰਦ ਲਾਲ ਜੀ ਇਸ ਪੂਰੇ ਪ੍ਰੋਗਰਾਮ ਦੇ ਲਈ ਵਧਾਈ ਦੇ ਪਾਤਰ ਹੈ ਜਿਨ੍ਹਾਂ ਨੇ ਸਾਡੇ ਮੋਗਾ ਨਗਰੀ ਨੂੰ ਇਸ ਤਰ੍ਹਾਂ ਦੇ ਪ੍ਰੋਗਰਾਮ ਦੇ ਰਹੇ ਆ। ਕਦੇ ਇਸ ਤਰ੍ਹਾਂ ਅਸੀਂ ਸੁਣਿਆ ਨਹੀਂ ਸੀਗਾ ਵੀ ਹਵਨ ਯੱਗ ਆਮ ਆਦਮੀ ਦੀ ਪਹੁੰਚ ਤੇ ਹੋਣ। ਲੇਕਿਨ ਇਹਨਾਂ ਨੇ ਇੱਥੇ ਆ ਕੇ ਹਰ ਆਦਮੀ ਆਮ ਨਹੀਂ ਆਮ ਨਹੀਂ ਖਾਸ ਨਹੀਂ ਹਰ ਬੰਦੇ ਦੇ ਲਈ ਇਹਨਾਂ ਨੇ ਹਵਨ ਯੱਗ ਇਸ ਤਰ੍ਹਾਂ ਕਰ ਦਿੱਤੇ ਵੀ ਬੜੀ ਆਮ ਚੀਜ਼ ਹੈ ਔਰ ਜ਼ਰੂਰੀ ਚੀਜ਼ ਹੈ ਔਰ ਸਾਡਾ ਸੁਭਾਗ ਹੈ ਕਿ ਅਸੀਂ ਅੱਜ ਇਸ ਹਵਨ ਯੱਗ ਦੇ ਵਿੱਚ ਪਹੁੰਚੇ ਹਾਂ ਔਰ ਪੰਡਤ ਜੀ ਨੇ 24 ਘੰਟੇ ਦਾ ਲਗਾਤਾਰ ਹਵਨ ਯੱਗ ਰੱਖਿਆ ਹੈ ਇਸ ਹਵਨ ਯੱਗ ਦੇ ਵਿੱਚ ਆਹੂਤੀਆਂ ਪਾਉਣ ਲਈ ਸ਼ਹਿਰ ਦੀਆਂ ਸਾਰੀਆਂ ਸਸਤਾਵਾਂ ਸਾਰੇ ਮੋਤਵਾਰ ਬੰਦੇ ਇੱਥੇ ਪਹੁੰਚ ਰਹੇ ਨੇ ਔਰ ਸ਼ਾਮ ਤੱਕ ਲਗਾਤਾਰ ਇਸੇ ਤਰ੍ਹਾਂ ਮੇਲਾ ਲੱਗਿਆ ਰਹੂਗਾ ਔਰ ਸਾਰੇ ਲੋਕ ਆਣਗੇ ਔਰ ਜਿਹੜੇ ਨਹੀਂ ਆਏ ਉਹਨਾਂ ਨੂੰ ਮੈਂ ਅਪੀਲ ਕਰੂੰਗਾ ਕਿ ਇਸ ਮੌਕੇ ਦਾ ਫਾਇਦਾ ਉਠਾਓ ਇਹ ਸਾਡੇ ਸੁਭਾਗਿਆ ਦੀ ਗੱਲ ਹੈ ਮਹਾਮਈ ਦਾ ਆ ਕੇ ਆਸ਼ੀਰਵਾਦ ਲਓ ਔਰ ਜਿਹੜੇ ਆਪਣੇ ਧਾਰਮਿਕ ਪ੍ਰੋਗਰਾਮ ਆ ਰਹੇ ਨੇ ਜਿਵੇਂ ਅੱਜ ਵਸੰਤ ਪੰਚਮੀ ਹੈ ਜਾਂ ਹੋਰ ਪ੍ਰੋਗਰਾਮ ਆ ਰਹੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਆ ਕੇ ਇਹਨਾਂ ਪ੍ਰੋਗਰਾਮਾਂ ਦੇ ਵਿੱਚ ਧਾਰਮਿਕ ਕਾਰਜਕ੍ਰਮ ਦਾ ਅਲੱਗ ਹੀ ਮਤਵ ਹੈ ਔਰ ਸਾਨੂੰ ਇਹ ਮੌਕਾ ਮਿਲਿਆ ਅਸੀਂ ਇਹਦਾ ਫਾਇਦਾ ਉਠਾਈਏ ਇਸ ਸਭਨ ਜਗ ਦੇ ਵਿੱਚ ਹਿੱਸਾ ਲਈਏ ਇਸ ਸਭਨ ਜਗ ਦੇ ਵਿੱਚ ਆ ਕੇ ਮਹਾਮਈ ਦਾ ਆਸ਼ੀਰਵਾਦ ਪ੍ਰਾਪਤ ਕਰੀਏ ਔਰ 부ਰਾਈਆਂ ਤੋਂ ਬਚੀ ਜਿਸ ਤਰ੍ਹਾਂ ਕਿ ਗੱਲ ਚੱਲ ਰਹੀ ਸੀ ਚਾਈਨਾ ਡੋਰ ਦੀ ਬਸੰਤ ਤੇ ਬੜਾ ਮਹੱਤਵ ਹੈ ਲੋਕਾਂ ਦਾ ਪਤੰਗ ਉਡਾਉਂਦਾ ਪਤੰਗ ਉਡਾਣਾ ਕੋਈ ਮਾੜੀ ਚੀਜ਼ ਨਹੀਂ ਹਰ ਚੀਜ਼ ਨੂੰ ਹਰ ਤਿਆਰ ਨੂੰ ਹਰੇਕ ਬੰਦਾ ਆਪਦੇ ਆਪ ਦੇ ਤਰੀਕੇ ਨਾਲ ਮਨਾਉਂਦਾ ਹੈ ਲੇਕਿਨ ਚਾਈਨਾ ਡੋਰ ਦਾ ਮਤਲਬ ਉਹ ਇੱਕ ਨੰਗੀ ਤਲਵਾਰ ਹੈ ਇਹਨਾਂ ਚੀਜ਼ਾਂ ਤੋਂ ਬਚੋ ਔਰ ਵਧੀਆ ਤਰੀਕੇ ਨਾਲ ਆਪਦੇ ਸੱੰਸਕ੍ਰਿਤਿਕ ਤਰੀਕੇ ਨਾਲ ਆਪਣੇ ਬਗਲਾमुखी ਮਾਤਾ ਜਿਹੜੀ ਨਿਆਂ ਦੀ ਦੇਵੀ ਹੈ ਜੀ ਜਿਸ ਕਿਸੇ ਦਾ ਕੋਈ ਕੋਟਕੈਸੜਿਆ ਹੋਇਆ ਹੈ ਕਿਸੇ ਨੂੰ ਕੋਈ ਧੱਕਾ ਹੋ ਰਿਹਾ ਹੈ ਬਗਲਾਮੁਖੀ ਦੇ ਆਕੇ ਅਰਦਾਸ ਕਰੇ ਉਹਦੇ ਕੋਰਟ ਕੇਸ ਹੱਲ ਹੁੰਦੇ ਆ ਉਹਦੇ ਜਿੰਨੇ ਵੀ ਮੁਸੀਬਤਾਂ ਹੈ ਘਰ ਦੇ ਵਿੱਚ ਕਲੇਸ਼ ਹੈ ਕੋਈ ਨજર ਲੱਗੀ ਵੀ ਉਹ ਸਾਰੀਆਂ ਚੀਜ਼ਾਂ ਦਾ ਮੰਨਤਾ ਇਹ ਹੈ ਵੀ ਉਹਨਾਂ ਬਗਲਾਮੁਖੀ ਦੇ ਹਵਾਂ ਦੇ ਨਾਲ ਬਗਲਾਮੁਖੀ ਦੇ ਦਰਸ਼ਨ ਦੇ ਨਾਲ ਬਗਲਾਮੁਖੀ ਦੇ ਆਕੇ ਪ੍ਰਾਰਥਨਾ ਕਰਨ ਦੇ ਨਾਲ ਉਹ ਸਾਰੀਆਂ ਸਮੱਸਿਆਵਾਂ ਖਤਮ ਹੁੰਦੀ ਹੈ ਮੈਂ ਆਚਾਰੀਆ ਅਨੰਦ ਸ਼ਰਮਾ ਮਾ ਬਗਲਾਮੁਖੀ ਯਕਸ਼ਾਲਾ ਕੋਟਕੂਪੁਰਾ ਰੋਡ ਮੋਗੇ ਦਾ ਸੰਸਥਾਪਕ ਆ ਜੀ ਮੈਂ ਇਸ ਮੰਦਰ ਨੂੰ ਆਚਾਰੀਅ ਰੂਪ ਚ ਚਲਾ ਰਹੇ ਆ ਜੀ ਇਹ ਮਾਂ ਬਗਲਾਮੁਖੀ ਯਕਸ਼ਾਲਾ ਵਿੱਚ 24 ਘੰਟੇ ਅਖੰਡ ਮਹਾਯੱਗ ਪ੍ਰారంਭ ਹੋ ਗਿਆ ਹੈ ਇਹ ਲਗਾਤਾਰ 24 ਘੰਟੇ ਚੱਲੇਗਾ ਰਹੀ ਦੀ ਪੂਰਨ ਆਉਤੀ ਜਿਹੜੀ ਯਗ ਦੀ ਹੈ ਉਹ ਬਸੰਤ ਪੰਚਮੀ ਵਾਲੇ ਦਿਨ ਪੂਰਨ ਆਉਤੀ ਪਾਈ ਜਾਏਗੀ ਇਹ ਬਿਲਕੁਲ ਨਿਸੁਲਕ ਮਹਾਯੱਗ ਹੈ ਇਹ ਵਿਸ਼ਵ ਕਲਿਆਣ ਹੇਤੂ ਰਾਸ਼ਟ ਕਲਿਆਣ ਹੇਤੂ ਇਹ ਯਗ ਕਰ ਰਹੇ ਆ ਵਿਆਧੀ ਸੰਕਟ ਕਸ਼ਟ ਪਰੇਸ਼ਾਨੀਆਂ ਨੂੰ ਦੂਰ ਕਰਨ ਵਾਸਤੇ ਇਸ ਲਈ ਕੋਈ ਵੀ ਸਰਦਾਲੂ ਆ ਕੇ ਇਸ ਪਵਿੱਤਰ ਮਹਾਯੱਗ ਵਿੱਚ ਆਹੂਤੀ ਪਾ ਕੇ ਮਾਂ ਬਗਲਾਮੁਖੀ ਦਾ ਅਸ਼ੀਰਵਾਦ ਪ੍ਰਾਪਤ ਕਰ ਸਕਦਾ ਹੈ ਆ ਮੈਥੂ ਦਾ ਸਭ ਤੋਂ ਪਹਿਲੇ ਮਾਤਾ ਬਗਲਾਮੁਖੀ ਦਾ ਪੀਲਾ ਮੰਦਿਰ ਹੁੰਦਾ ਹੈ पीला मंदिर क्यों क्योंकि भगवान नारायण ने पूजा की थी जब एक ब्रह्मांडीय तूफान आया पूरे विश्व का नाश होने लगा तो विश्व की रक्षा हेतु भगवान विष्णु ने तपस्या करी और भगवान विष्णु ने तपस्या करी विष्णु की तपस्या से पैदा हुई माता उत्पन्न हुई माता बगलामुखी नारायण ने तुझको ध्याया मनवांचत फल प्रभ ने पाया फिर भगवान नारायण ने ਇਸਦੀ ਤਪਸ਼ਾ ਕੀਤੀ ਅਰ ਹਲਦੀ ਦੇ ਸਰੋਵਰ ਸੇ ਮਾਤਾ ਬਗਲਾਮੁਖੀ ਨਿਕਲੀ ਸੀ ਇਸ ਲਈ ਮਾਤਾ ਬਗਲਾਮੁਖੀ ਪੀਲੀ ਹੈ ਬਗਲੇ ਪਰ ਸਵਾਰ ਰਹਤੀ ਹੈ ਇਸ ਲਈ ਬਗਲਾਮੁਖੀ ਨਾਮ ਕਹਾਇਆ ਜਾਂਦਾ ਹੈ ਅਰ ਸਤਰੂ ਕੀ ਜੀਵਾ ਪਕੜ ਕੇ ਸਤੂ ਕੋ ਮੁਦਗਰ ਸੇ ਮਾਰਤੀ ਹੈ ਇਹ ਇਹ ਬਹੁਤ ਵੱਡੀ ਗੱਲ ਹੈ ਅਸਤੇ ਨਾ ਬਹੁਤ ਦੇਖ ਰਹੇ ਆ ਕਿੰਨੇ ਹਾਦਸੇ ਜਿਗਜਗੇ ਹੋ ਰਹੀ ਹੈ ਇਹ ਇਸ ਪ੍ਰਕਾਰ ਦੀ ਜਿਹੜੀ ਹਿੰਤਾ ਨੀਚਤਾ ਵਾਲਾ ਕਾਰੀਆ ਜਿਹੜੀ ਚਾਈਨਾ ਡੋਰ ਦਾ ਮੈਂ ਤਾਂ ਕਹਿੰਦਾ ਮਾਤਾ ਪਿਤਾ ਨੂੰ ਸੰਸਕਾਰ ਚਾਹੀਦੇ ਆ ਅੱਜ ਬੱਚਿਆਂ 'ਚ ਕਮੀ ਨਹੀਂ ਹੈਗੀ ਮਾਂ ਪਿਓ ਦੇ ਸੰਸਕਾਰਾਂ 'ਚ ਕਮੀ ਉਹ ਆ ਉਹਦੇ ਬੱਚਿਆਂ ਨੂੰ ਜਾਗਰੂਕ ਕਰ ਵੀ ਬੇਟਾ ਕਿਉਂ ਇਹਦਾ ਦਾ ਜਾਲ ਲਵਾ ਅਮਲਾ ਕਰਦੇ ਪਈਓ ਇਹ ਰਾਖਸ਼ ਹੈ ਇੱਕ ਹੱਤਿਆ ਹੈ ਇੱਕ ਸ਼ਰਾਪ ਹੈ ਜਿਹੜਾ ਤੁਸੀਂ ਕਰ ਰਹੇ ਹੋ ਤੇ ਇਹਦੇ ਲਈ ਮਾਪੇ-ਪਾਪਾਂ ਨੂੰ ਬੱਚਿਆਂ ਨੂੰ ਅਵੇਅਰ ਕਰਨਾ ਚਾਹੀਦਾ ਹੈ ਪਰ ਬੱਚਿਆਂ ਨੂੰ ਵੀ ਇਸ ਚੀਜ਼ ਨੂੰ ਸਮਝਣਾ ਚਾਹੀਦਾ ਹੈ ਕਿ ਇਹ ਕੋਈ ਜੋ ਕੰਮ ਕਰ ਰਹੀ ਹੈ ਕੱਲਾ ਇਹ ਬਸੰਤ ਪਛਵੀਂ ਦਾ ਤਿਉਹਾਰ ਪਤੰਗ ਉਡਾਨ ਤੱਕ ਸੰਬੰਧਿਤ ਨਹੀਂ ਹੈ ਇਹਦੇ ਵਿੱਚ ਪੂਜਾ ਦਾ ਮਹੱਤਵ ਹੈ ਤੁਸੀਂ ਸਰਸਵਤੀ ਮਾਤਾ ਦੀ ਪੂਜਾ ਕਰੋ ਬੱਚੇ ਪੜ੍ਹਾਈ ਲਈ ਵਿੱਦਿਆ ਲਈ ਬਗਲਾਮੁਖੀ ਯੱਗ ਚੱਲ ਰਹੇ ਐ ਤੇ ਆਹੂਤੀ ਪਾਣਾਓ ਮੰਦਿਰਾਂ 'ਚ ਜਾਓ ਪੂਜਾ ਕਰੋ ਪਾਠ ਕਰੋ ਅਗਰ ਪਤੰਗ ਵੀ ਉਡਾਣੇ ਤਾਂ ਹੋਰ ਪ੍ਰਕਾਰ ਦੀ ਕੱਚੀ ਡੋਰਾ ਬੋਤ ਨੇ ਉਹਨਾਂ ਦਾ ਪ੍ਰਯੋਗ ਕਰ ਸਕਦੇ ਹੋ ਆਪਾਂ ਕਿਸੇ ਦੀ ਭਾਵਨਾਵਾਂ ਨਾਲ ਨਹੀਂ ਕਰਦੇ ਪਰ ਲੇਕਿਨ ਤੁਸੀਂ ਆਪਦੇ ਸੁੱਖ ਲਈ ਸਿਰਫ ਆਪਦੇ ਸਵਾਰਥ ਇਹਦੇ ਵਰਗਾ ਪਾਪ ਤੁਹਾਡੇ ਜੀਵਨ ਚ ਨਹੀਂ ਪਾਪ ਹੋ ਸਕਦਾ ਇਹ ਪਾਪ ਹੈ ਮੈਸੇਜ ਕੀ ਦਿਓਗੇ ਮੈਸੇਜ ਇਹ ਹੀ ਵੀ ਆਪ ਦੇ ਆਪ ਨੂੰ ਬੱਚਿਆਂ ਨੂੰ ਅਵੇਅਰ ਕਰੋ ਅਰ ਚਾਈਨਾ ਡੋਰ ਦਾ ਬਿਲਕੁਲ ਬਹਿਸਕਾਰ ਕਰ ਦਿਓ ਤੇ ਇਸ ਤਿਉਹਾਰ ਨੂੰ ਮਹਾਯਗ ਜਿਵੇਂ ਮੇਰੇ ਮਾਪਗਲਾ ਮੁਖੀ ਆਪਣੇ ਮੰਦਰ ਯਗਸਾਲਾ ਵਿੱਚ ਹਵਨ ਚੱਲ ਰਿਹਾ ਏਦਾਂ ਦੇ ਮੰਦਰਾਂ ਚ ਹਰ ਵਾਂ ਉਪਰਾਲੇ ਕਿੱਥੇ ਜਾਂਦੇ ਆ ਧਾਰਮਿਕ ਸਥਾਨਾਂ ਤੇ ਜਾਓ ਪੂਜਾ ਕਰੋ ਵਰਚਨਾ ਕਰੋ ਵੰਦਗੀ ਕਰੋ ਪ੍ਰਾਰਥਨਾ ਕਰੋ ਆਪਣਾ ਪਾਠ ਪੂਜਾ ਕਰੋ ਇਹ ਹੀ ਮੈਸੇਜ ਦਵਾਂਗੇ 24 ਘੰਟੇ ਦਾ ਖੰਡ ਮਹਾਯਗ ਏ ਇਹ ਹਜੇ ਸ਼ੁਰੂਆਤ ਹੋਈ ਹੈ ਹੁਣ ਹੌਲੀ ਹੌਲੀ 9 10 11 ਵਜੇ ਤੁੰਦ ਦੀ ਬਹੁਤ ਬੜੀ ਸਮੱਸਿਆ ਹੈ ਲੇਕਿਨ ਫਿਰ ਵੀ ਸਦ ਹਾਲੂ ਨਿਕਲਨੇ ਸ਼ੁਰੂ ਹੋ ਗਏ ਆ ਇਹ 11 12 ਵੇ ਤੋਂ ਬਾਅਦ ਲਗਾਤਾਰ ਸਦ ਹਾਲੂ ਲਗਾਤਾਰ ਚੱਲਣਗੇ ਸਾਰੀ ਰਾਤ ਚੱਲਣਗੇ ਸਾਰਾ ਸ਼ਾਮ ਰਾਤ ਦਿਨ 24 ਘੰਟੇ ਚੱਲਣਾ ਹੈ ਤਾਂ ਹੀ ਇਹ ਰਸ ਕੰਟਰੋਲ ਹੋਇਆ ਵੇ ਅਗਰ 24 ਅਗਰ 2 ਘੰਟੇ ਦਾ ਹਵਨ ਰੱਖਦੇ ਤਾਂ ਕੰਟਰੋਲ ਨਹੀਂ ਹੋਣਾ ਸੀ ਉਹਨੇ 24 ਘੰਟੇ ਲਗਾਤਾਰ ਸਦ ਹਾਲੂ ਆਈ ਜਾਣਗੇ ਤੁੰਦ ਵੀ ਹੈ ਠੰਡ ਵੀ ਹੈ ਪਰ ਲੇਕਿਨ ਬਖਸਾ ਬਖਤਾ ਵਿੱਚ ਇੰਨਾ ਉਤਸ਼ਾਹ ਹੈ ਉਹ ਕੋਈ ਵੇਖਦੇ ਨਹੀਂ ਪਿਆ ਆ ਕੇ ਆਹੂਤੀ ਪਾਉਂਦੇ ਪਏ ਨੇ